ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਲਾਡੋਵਾਲ ਹਾਈਵੇ ਤੇ ਇੱਕ ਆਲਟੋ ਗੱਡੀ ਜੋ ਹੈ ਉਹ ਦੁਰਘਟਨਾਗ੍ਰਸਤ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋਈ ਹੈ ਤੇ ਦੋ ਉਸ ਦੇ ਵਿੱਚ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਦੱਸਦੀਏ ਕਿ ਹਾਦਸਾ ਸਵੇਰੇ 5:30 ਵਜੇ ਦੇ ਕਰੀਬ ਵਾਪਰਿਆ, ਜਦੋਂ ਇੱਕ ਆਲਟੋ ਗੱਡੀ ਦੇ ਵਿੱਚ ਤਿੰਨ ਨੌਜਵਾਨ ਸਵਾਰ ਹੋ ਕੇ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੇ ਸੀ ਤਾਂ ਲਾਡੋਵਾਲ ਫਲਾਈਓਵਰ ਦੇ ਨੀਚੇ ਖੰਭੇ ਦੇ ਨਾਲ ਇਹਨਾਂ ਦੀ ਗੱਡੀ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਜੋ ਹੈ ਉਹ ਕਈ ਪਲਟੀਆਂ ਖਾਂਦੀ ਹੋਈ ਸੜਕ ਦੇ ਸਾਈਡ ਦੇ ਵਿੱਚ ਜਾ ਗਿਰਦੀ ਹੈ। ਆਲੇ ਦੁਆਲੇ ਦੇ ਜੋ ਲੋਕ ਨੇ ਉਹ ਇਕੱਠੇ ਹੁੰਦੇ ਨੇ ਤੇ ਕੜੀ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਪਰ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਫਿਲੌਰ ਦੇ ਸਿਵਲ ਹਸਪਤਾਲ ਦੇ ਵਿੱਚ ਇਹਨਾਂ ਤਿੰਨਾਂ ਨੂੰ ਲਿਆਂਦਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਭਰਤ ਨਾਮ ਦੇ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋਈ ਹੈ ਤੇ ਬਾਕੀ ਦੇ ਜੋ ਦੋ ਨੌਜਵਾਨ ਨੇ ਮਨੀ ਅਤੇ ਮੁਕੇਸ਼, ਉਹਨਾਂ ਨੂੰ ਤੁਰੰਤ ਜਲੰਧਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਘਟਨਾ ਦੇ ਬਾਰੇ ਸੂਚਨਾ ਦੇ ਦਿੱਤੀ ਗਈ ਹੈ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਦਰਦਨਾਕ ਹਾਦਸਾ ਜੋ ਹੈ ਲਾਡੋਵਾਲ ਹਾਈਵੇ ਦੇ ਉੱਤੇ ਵਾਪਰਿਆ, ਜਿੱਥੇ ਕਿ ਇੱਕ ਆਲਟੋ ਗੱਡੀ ਜੋ ਹੈ ਖੰਭੇ ਦੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਕਈ ਪਲਟੀਆਂ ਖਾਂਦੀ ਹੋਈ ਸੜਕ ਦੀ ਸਾਈਡ ਦੇ ਵਿੱਚ ਜਾ ਗਿਰਦੀ ਹੈ ਤੇ ਉਸ ਤੋਂ ਬਾਅਦ ਜੋ ਆਲੇ ਦੁਆਲੇ ਦੇ ਲੋਕ ਨੇ ਉਹ ਮੌਕੇ ਦੇ ਉੱਤੇ ਇਕੱਠੇ ਹੁੰਦੇ ਨੇ ਤੇ ਉਸ ਦੇ ਵਿੱਚੋਂ ਦੀ ਜੋ ਜ਼ਖਮੀ ਹੁੰਦੇ ਨੇ ਨੌਜਵਾਨ, ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਪਰ ਕਿਹਾ ਜਾ ਰਿਹਾ ਕਿ ਜਦੋਂ ਤੱਕ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ, ਉਸ ਦੇ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ। ਹਾਲਾਂਕਿ ਦੋ ਦੀ ਹਾਲਤ ਜੋ ਹੈ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਤੇ ਉਹਨਾਂ ਨੂੰ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਲੁਧਿਆਣਾ ਤੋਂ ਇੱਕ ਕਾਰ ਜੋ ਹੈ ਜਲੰਧਰ ਵੱਲ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ।
ਸਰ, ਇੱਕ ਲਾਡੋਵਾਲ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮੈਟਰ ਹੈ, ਕਾਹਨਾ ਹੋਇਆ, ਕਿੰਨੇ ਬੰਦੇ ਇੰਜਰਡ ਆ, ਕੀ ਨਾਮ ਤੁਹਾਡਾ?
ਇਹ ਮੇਰਾ ਨਾਮ ਸੁਰਿੰਦਰਪਾਲ ASI ਹੈ। ਮੈਂ ਅੱਜ ਡਿਊਟੀ ਅਫਸਰ ਸੀਗਾ। ਕਰੀਬ 4:30 ਵਜੇ ਦੀ ਗੱਲ ਹੈ, ਉਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਇੱਕ ਕਾਰ ਜਿਹੜੀ ਹੈ ਉਹਦਾ ਐਕਸੀਡੈਂਟ ਹੋਇਆ। ਮੌਕੇ ਤੇ ਗਏ ਆ, ਉੱਥੇ ਇੱਕ ਨਾ ਖੰਭਾ ਆ, ਪੋਲ ਜਿਹੇ ਤੇ ਉਹ ਇਹ ਲਗਾਉਂਦੇ ਨੇ, ਹੋਰਡਿੰਗ ਵਗੈਰਾ ਲਗਾਉਂਦੇ ਨੇ। ਉਹਦਾ ਬੈੱਡ ਜਿਹੜਾ ਆ ਉਹਦਾ ਬਣਿਆ ਹੋਇਆ ਉਹਦਾ ਜਿੱਦਾਂ ਸੀਮੈਂਟਡ। ਗੱਡੀ ਇਧਰੋਂ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੀ ਸੀ, ਉਹ ਸੀਮੈਂਟਡ ਜਿਹੜਾ ਉਹਦਾ ਬੈੱਡ ਸੀ ਉਹਦੇ 'ਚ ਵੱਜੀ ਹੈ। ਉਹ 'ਚ ਵੱਜ ਕੇ ਉੱਪਰ ਖੰਭੇ ਦੇ ਨਾਲ ਟਕਰਾਈ ਹੈ। ਖੰਭੇ ਨਾਲ ਟਕਰਾ ਕੇ ਗੱਡੀ ਪੁੱਠੀ ਹੋ ਗਈ ਤੇ ਤਿੰਨ ਬੰਦੇ ਵਿੱਚ ਸਵਾਰ ਸੀਗੇ
ਜੀ।
ਤੇ ਉਹਨਾਂ ਵਿੱਚ ਇੱਕ ਮਣੀ ਸੀ ਮੁੰਡੇ ਦਾ ਨਾਂ, ਇੱਕ ਮੁਕੇਸ਼ ਸੀਗਾ, ਇੱਕ ਭਰਤ ਸੀਗਾ। ਉਹਨਾਂ ਨੂੰ ਕਾਫੀ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਿਲੌਰ ਗਏ, ਫਿਲੌਰ ਤੋਂ ਬਾਅਦ ਸਿਵਲ ਹਸਪਤਾਲ ਪਹੁੰਚਾਇਆ।
ਕੀ ਕੋਈ ਇੰਜਰਡ ਵੀ ਹੋਇਆ, ਕੋਈ ਜ਼ਖਮੀ ਹੋਇਆ?
ਨਹੀਂ ਨਹੀਂ, ਉਹ ਬਹੁਤ ਜ਼ਿਆਦਾ ਇੰਜਰਡ ਸੀਗੇ। ਗੱਡੀ ਚੋਂ ਕੱਢਿਆ ਉਹਨਾਂ ਨੂੰ ਬੜੀ ਮੁਸ਼ਕਲ ਨਾਲ ਤੇ ਉਹਦੇ ਵਿੱਚੋਂ ਦੋ ਬੰਦੇ ਉਹਨਾਂ ਨੇ ਰੈਫਰ ਕੀਤੇ ਜਲੰਧਰ ਜੋਨ ਹਸਪਤਾਲ ਨੇ, ਮਣੀ ਤੇ ਮੁਕੇਸ਼। ਜਿਹੜਾ ਭਰਤਾ ਹੈ, ਉਹ ਸਿਵਲ ਹਸਪਤਾਲ ਚ ਹੈ।
ਕੀ ਉਹਦੀ ਹਾਲਾਤ?
ਉਹਦੀ ਡੈਥ ਹੋ ਗਈ ਮੇਰੇ।
ਡੈਥ ਹੋ ਗਈ, ਠੀਕ ਹੈ।
ਤੇ ਚਲੋ, ਜੋ ਵੀ ਇਹਦੇ ਵਿੱਚ ਬਣਨਗੀ ਕਾਨੂੰਨੀ ਕਾਰਵਾਈ ਹੋਊਗੀ, ਨੈਕਸਟ ਅਮਲ ਚ ਲਿਆਵਾਂਗੇ।